ਨਵੀਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਹੈ GST ਨੂੰ ਲੈ ਕੇ, ਜਿਹਨੂੰ GST 2.0 ਜਿਹੜਾ ਕਿਹਾ ਜਾਂਦਾ ਹੈ। ਤਾਂ ਹੁਣ GST ਦੇ ਵਿੱਚ ਚੱਲ ਕੀ ਰਿਹਾ? ਚਾਰ ਸਲੈਬ ਜਿਹੜੇ ਚੱਲ ਰਹੇ ਆ, ਚਾਰ ਤਰ੍ਹਾਂ ਦੇ ਕਰ ਹੈ ਜਿਹੜੇ ਉਹ ਲੱਗਦੇ ਆ ਵੱਖ-ਵੱਖ ਵਸਤੂਆਂ ਤੇ, ਜਿਹਦੇ ਵਿੱਚ ਜ਼ਿੰਦਗੀ ਦੇ ਰੋਜ਼ਾਨਾ 'ਚ ਜੋ ਆਪਾਂ ਜ਼ਰੂਰੀ ਵਸਤੂਆਂ ਨੇ, ਚਾਹੇ ਉਹ ਖਾਣ ਪੀਣ ਹੈ, ਚਾਹੇ ਕੱਪੜੇ ਨੇ ਜਾਂ ਜੁੱਤੇ ਨੇ, ਤਾਂ ਇਹਨਾਂ ਚਾਰਾਂ ਤੇ ਵੱਖ-ਵੱਖ ਪ੍ਰਕਾਰ ਦਾ ਜਿਹੜਾ ਉਹ ਕਰ GST ਜਿਹੜਾ ਲੱਗਦਾ, ਜਿਹਦੇ ਵਿੱਚ 5% ਹੈ, 18% ਹੈ, 12% ਹੈ ਤੇ 28% ਹੈ। ਤਾਂ ਹੁਣ ਸਰਕਾਰ ਕੀ ਕਹਿ ਰਹੀ ਹੈ ਕਿ ਸਿਰਫ 5 ਤੇ 18% ਦੇ ਜਿਹੜੇ ਦੋ ਸਲੈਬ ਨੇ, ਇਹ ਰੱਖੇ ਜਾਣਗੇ। ਜਿਹੜੇ ਪਿੱਛੇ 12 ਤੇ 28% ਰਹਿ ਗਏ, ਇਹਨਾਂ ਨੂੰ ਖਤਮ ਕਰਨ ਨੂੰ ਜਿਹੜੀ ਪ੍ਰਸਤਾਵ ਨੂੰ ਮਨਜ਼ੂਰੀ ਹੈ ਉਹ ਦੇ ਦਿੱਤੀ ਹੈ। ਤਾਂ ਹੁਣ ਇਹਨਾਂ ਤਹਿਤ 5 ਤੇ ਜਿਹੜੇ 18 ਰਹਿ ਗਏ, ਇਹਦੇ ਤਹਿਤ ਕਿਹੜੀ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਸਕਦੀਆਂ ਨੇ, ਉਹ ਤੁਹਾਨੂੰ ਦੱਸਦੇ ਹਾਂ। ਤਾਂ ਇਹ ਸਾਰੀ ਜਿਹੜੀ ਰਿਪੋਰਟ ਇੱਕ ਫਰਮ ਨੇ ਦਿੱਤੀ ਹੈ, ਜਿਹਦਾ ਨਾਮ ਬ੍ਰੋਕਰੇਜ ਫਰਮ ਐਬਿਟ ਕੈਪੀਟਲ ਹੈ। ਇਸ ਦੇ ਦੁਆਰਾ ਇੱਕ ਇਹ ਰਿਪੋਰਟ ਦਿੱਤੀ ਗਈ ਹੈ, ਇੱਕ ਦੱਸਣ ਦੀ ਲੋਕਾਂ ਨੂੰ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਗਈ ਹੈ। ਜੇ GST ਦੇ ਵਿੱਚ ਸੁਧਾਰ ਹੋ ਜਾਂਦਾ ਹੈ, 5 ਤੇ 18% ਦੇ ਦੋ ਸਲੈਬ ਜਿਹੜੇ ਰਹਿ ਜਾਂਦੇ ਹੈ, ਤਾਂ ਇਹਦੇ ਬਾਅਦ ਜਿਹੜੀ ਚੀਜ਼ਾਂ ਸਸਤੀਆਂ ਹੋਣਗੀਆਂ, ਉਹਦੇ ਵਿੱਚ ਆ ਗਿਆ ਫਰਿੱਜ, TV, AC, ਜੁੱਤੇ ਤੇ ਕੱਪੜੇ। ਇਹਦੇ ਸਮੇਤ ਸਾਰੀਆਂ ਚੀਜ਼ਾਂ ਉਹ ਇੱਕ ਸਲੈਬ 'ਚ ਰੱਖੀਆਂ ਜਾਣਗੀਆਂ, ਚਾਹੇ 5 'ਚ ਰੱਖ ਲੈਣ ਜਾਂ ਫਿਰ 18 'ਚ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋਣਗੀਆਂ। ਅੱਗੇ ਇਸ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਮੀਟਿੰਗ ਦੇ ਵਿੱਚ ਇਹਨੂੰ ਅੰਤਿਮ ਫੈਸਲਾ, ਅੰਤਿਮ ਪ੍ਰਵਾਨਗੀ ਹੈ ਜਿਹੜੀ ਉਹ ਦੇ ਦੇਣੀ ਹੈ। GST council ਹੈ ਜਿਹੜੀ, ਇਹ ਅੱਗੇ ਉਹ ਡਿਪੈਂਡ ਕਰੂਗੀ ਮੀਟਿੰਗ ਦੇ ਵਿੱਚ ਕਿ 5% ਦੇ ਵਿੱਚ ਕਿਹੜੀਆਂ ਚੀਜ਼ਾਂ ਰੱਖਣੀਆਂ ਨੇ ਤੇ 18% ਦੇ ਵਿੱਚ ਕਿਹੜੀਆਂ ਚੀਜ਼ਾਂ ਰੱਖਣੀਆਂ ਨੇ। ਤਾਂ ਅੱਗੇ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਜਾਂ ਇਹਦੇ ਵਿੱਚ GST council ਮੰਤਰੀ ਸਮੂਹ, ਇਹ ਮੀਟਿੰਗ ਦੇ ਵਿੱਚ 12 ਤੇ 28% ਦੇ ਸਲੈਬ ਨੂੰ ਜਿਹੜਾ ਖਤਮ ਕਰਨ ਦੀ ਮਨਜ਼ੂਰੀ ਦੇ ਦਿੰਦੀ ਹੈ, ਤਾਂ ਜ਼ਿਆਦਾਤਰ ਚੀਜ਼ਾਂ, ਲਗਭਗ ਐਂ ਕਹਿ ਲਓ ਵੀ 70% ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਜਾਣਗੀਆਂ। ਇਹਦੇ ਵਿੱਚ ਵੱਡੀਆਂ ਚੀਜ਼ਾਂ ਵੀ ਜਿਹੜੀਆਂ ਉਹ ਸ਼ਾਮਲ ਹੋਣਗੀਆਂ, ਜਿਵੇਂ ਕਿ ਇਸ ਸਮੇਂ ਜਿਹੜੇ ਪੈਕ ਕੀਤੇ ਗਏ ਡੈਰੀ ਉਤਪਾਦ ਹੁੰਦੇ ਆ, ਜਿਵੇਂ ਸੁੱਕਾ ਦੁੱਧ ਲਾ ਲਓ ਉਦਾਹਰਨ ਦੇ ਤੌਰ ਤੇ, ਡੈਰੀ ਨਾਲ ਸੰਬੰਧਿਤ ਜਿਹੜੇ ਉਤਪਾਦ ਬਣਦੇ ਆ ਤੇ ਪੈਕ ਹੁੰਦੇ ਆ, ਤਾਂ ਇਹਨਾਂ ਤੇ 12% GST ਹੈ ਜਿਹੜਾ ਉਹ ਚੱਲ ਰਿਹਾ ਹੈ। ਜੇ GST ਦੇ ਵਿੱਚ ਸੁਧਾਰ ਹੋ ਜਾਂਦਾ ਹੈ, ਦੋ ਸਲੈਬ ਰਹਿ ਜਾਂਦੇ ਆ, ਤਾਂ ਇਹਦੇ ਵਿੱਚ 5% ਜਿਹੜਾ ਸਲੈਬ ਹੈ ਉਹ ਐਡ ਕੀਤਾ ਜਾਊ, ਇਹ 5% ਵਾਲੇ ਚ ਆ ਜਾਊ, ਤਾਂ ਇਹਦਾ ਆਟੋਮੈਟਿਕ ਹੀ ਜਿਹੜਾ ਰੇਟ ਹੈ, ਜਿਹੜੇ ਚੀਜ਼ਾਂ ਦਾ ਭਾਅ, ਉਹ ਸਸਤਾ ਹੋ ਜਾਊ। ਤਾਂ ਇੱਕ ਝਾਤ ਤੁਹਾਨੂੰ ਮਰਾ ਦਿੰਦੇ, ਜਿਹੜਾ ਹੁਣ ਮੌਜੂਦਾ GST ਜਿਹੜਾ ਵਸਤੂਆਂ ਤੇ ਚੱਲ ਰਿਹਾ ਹੈ ਤੇ ਜਿਹੜਾ ਪ੍ਰਸਤਾਵ ਰੱਖਿਆ ਗਿਆ ਵੀ ਆਹ 5% ਅੰਡਰ ਲਿਆਉਣਾ ਹੈ, ਤਾਂ ਉਹ ਕਿੰਨਾ ਹੈ? ਤਾਂ ਪੈਕ ਕੀਤੇ ਡੈਰੀ ਉਤਪਾਦ ਤੇ ਜਿਹੜਾ ਉਹ 12% ਹੈ GST ਜਿਹੜਾ ਮੌਜੂਦਾ। ਜਿਹੜਾ ਫਲਾਂ ਦਾ ਜੂਸ ਹੈ ਉਹ ਤੇ ਵੀ 12 ਹੈ। ਪੈਕ ਕੀਤੇ ਗਏ ਮੀਟ, ਮਸਾਲੇ, ਚਟਣੀਆਂ, ਇਹ ਤੇ ਵੀ 12 ਹੈ। ਪ੍ਰੋਸੈਸਡ ਕੌਫੀ, ਇਹ ਤੇ ਵੀ 12 ਹੈ। ਹੈਂਡਬੈਗ, ਇਹ ਤੇ ਵੀ 12। ਟੈਕਸਟਾਈਲ ਉਤਪਾਦ, ਇਹ ਤੇ ਵੀ 12 ਹੈ। ਫੁੱਟਵੀਅਰ ਤੇ ਵੀ 12। ਟਰੈਕਟਰ 1800 ਸੀਸੀ, ਇਹ ਤੇ ਵੀ 12। ਨੁਸਖੇ ਵਾਲੀਆਂ ਦਵਾਈਆਂ, ਇਹ ਤੇ ਵੀ 12। ਘਿਓ ਤੇ ਮੱਖਣ, ਇਹ ਤੇ ਵੀ 12 ਹੈ। ਡਰਾਈ ਫਰੂਟਸ, ਇਹ ਤੇ ਵੀ 12% ਹੈ। ਟੈਕਸਟਾਈਲ ਉਤਪਾਦ, ਇਹਨਾਂ ਤੇ ਵੀ 12% ਹੈ। ਏਸੀਆਂ ਤੇ 28% ਹੈ। ਟੀਵੀ ਤੇ ਸੀਮੈਂਟ, ਇਹਨਾਂ ਤੇ ਵੀ 28% ਹੈ। ਤਾਂ ਪ੍ਰਸਤਾਵਿਤ ਤੁਸੀਂ ਐਂ ਲਾ ਲਓ ਵੀ ਪੈਕ ਕੀਤੇ ਡੈਰੀ ਉਤਪਾਦ ਤੋਂ ਲੈ ਕੇ ਟੈਕਸਟਾਈਲ ਉਤਪਾਦ ਤੱਕ 5% ਜਿਹੜਾ ਰੱਖਣ ਦਾ ਉਹ ਪ੍ਰਸਤਾਵ ਲਿਆ ਗਿਆ।
ਏਸੀ, ਟੀਵੀ, ਸੀਮਿੰਟ ਤੇ ਹੁਣ 18 ਹੈ ਤੇ ਫਿਰ 28%। ਤਾਂ ਇਸ ਨਾਲ ਸੀਮਿੰਟ ਹੈ ਜਿਹੜਾ ਉਹ ਵੀ ਸਸਤਾ ਹੋਵੇਗਾ। ਸੀਮਿੰਟ ਤੇ ਇਸ ਵੇਲੇ ਜਿਹੜਾ ਉਹ 28% GST ਲੱਗਦਾ ਹੈ। ਬਹੁਤ ਸਮੇਂ ਤੋਂ ਇਸ ਨੂੰ 18% ਦੇ ਦਾਇਰੇ ਦੇ ਵਿੱਚ ਲਿਆਉਣ ਦੀ ਜਿਹੜੀ ਉਹ ਗੱਲ ਕੀਤੀ ਜਾ ਰਹੀ ਹੈ। ਨਿਰਮਾਣ ਅਤੇ ਬੁਨਿਆਦੀ ਢਾਂਚੇ ਦੇ ਖੇਤਰ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ GST council ਹੈ ਜਿਹੜੀ ਉਹ ਇਸ ਨੂੰ 18% ਸਲੈਬ ਦੇ ਵਿੱਚ ਰੱਖ ਸਕਦੀ ਹੈ। ਇਸ ਤੋਂ ਇਲਾਵਾ ਸਿਹਤ ਬੀਮਾ ਵੀ ਜਿਹੜਾ ਉਹ ਸਸਤਾ ਹੋਊਗਾ। ਮਹਿੰਗੀਆਂ ਕਿਹੜੀਆਂ ਚੀਜ਼ਾਂ ਹੋਣਗੀਆਂ? ਇਹਦੇ ਵਿੱਚ ਆ ਗਈਆਂ ਲਗਜ਼ਰੀ ਕਾਰਾਂ, ਇਹਨਾਂ ਤੇ ਟੈਕਸ ਜਿਹੜਾ ਉਹ ਵੱਧ ਸਕਦਾ ਹੈ। ਜੋ ਐਬਟ ਕੈਪੀਟਲ ਹੈ, ਇੱਕ ਇਹ ਸੰਸਥਾ ਹੈ, ਇਹਨੇ ਰਿਪੋਰਟ ਦੇ ਵਿੱਚ ਜਿਹੜਾ ਇਹ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜੀਆਂ ਹੋਰ GST ਦੇ ਦਰਾਂ ਵਧਣਗੀਆਂ ਚੀਜ਼ਾਂ ਤੇ, ਜਿਵੇਂ ਪਾਨ ਮਸਾਲੇ ਆ ਗਏ, ਇਹਨਾਂ ਤੇ GST ਵਧਾਇਆ ਜਾ ਸਕਦਾ ਹੈ। ਤੰਬਾਕੂ ਆ ਗਏ, ਇਹਨਾਂ ਤੇ GST ਵਧਾਇਆ ਜਾ ਸਕਦਾ ਹੈ। ਅੰਤਮ ਫੈਸਲਾ ਹੁਣ GST council ਨੇ ਹੈ ਜਿਹੜਾ ਉਹ ਲੈਣਾ ਹੈ। ਅੱਗੇ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਫਾਈਨਲ ਹੋ ਜੂ ਵੀ ਬਾਕੀ ਦੋ ਸਲੈਬ ਰਹਿਣਗੇ ਤੇ ਕਿਹੜੇ-ਕਿਹੜੇ ਸਲੈਬ ਦੇ ਵਿੱਚ ਕਿਹੜੀਆਂ ਵਸਤੂਆਂ ਨੂੰ ਐਡ ਕੀਤਾ ਜਾਊਗਾ, ਕਿਹੜੀਆਂ ਵਸਤੂਆਂ ਦੇ ਰੇਟ ਆ ਫਾਈਨਲੀ ਜਿਹੜੇ GST ਵਧ ਗਏ ਤੇ ਕਿਹੜੀਆਂ ਦੇ ਘਟ ਗਏ।